ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਕੁਲਦੀਪ ਖਗਰਾਣਾ। ਕਿਰਤੀ ਕਿਸਾਨ ਯੂਨੀਅਨ ਵੱਲੋਂ ਆਹ ਸਾਲੇ ਚੋਰਾਂ ਤੋਂ ਕਬਜ਼ਾ ਲਿਆ ਜਾ ਰਿਹਾ। ਆਹ ਸਾਹਮਣੇ ਚੋਰ ਖੜੇ ਚੋਰ, ਇਹ ਸਾਲੇ ਲਟੇਰੇ ਕਹਿੰਦੇ ਆ ਕਿ ਅਸੀਂ ਧੱਕੇ ਨਾਲ ਪੈਲੀ ਵਾਵਾਂਗੇ। ਆਹ ਕਿਰਤੀ ਕਿਸਾਨ ਯੂਨੀਅਨ ਨਾਲ ਵਾਹੁਣ ਆਈ ਆ ਤੇ ਰੋਕੋ ਪੁੱਤ ਜੇ ਹੈ ਹਿੰਮਤ। ਸਾਲਿਓ ਜਨਾਨੀਆਂ ਵਾਲੇ ਕੰਮ ਕਰਦੇ ਆ, ਤੁਹਾਨੂੰ ਕੁੱਟਣਾ ਅੱਜ, ਤੁਹਾਨੂੰ ਸਾਲੇ ਬਣਾਉਣਾ, ਤੁਹਾਨੂੰ ਦੱਸਾਂਗੇ ਕਿਸੇ ਗਰੀਬ ਦੀ ਪੈਲੀ ਦੇ ਉੱਤੇ ਕਿਵੇਂ ਕਬਜ਼ਾ ਲਈਦਾ। ਆ ਲੱਗੇ ਆ ਵਾਹੁਣ, ਆਓ ਹਟਾਓ, ਓ ਇੱਧਰ ਆਓ, ਇਹਨਾਂ ਨੂੰ ਭਜਾਈਏ, ਓਏ ਇਹਨਾਂ ਨੂੰ ਭਜਾਈਏ। ਤੂੰ ਮੂਹਰੇ ਲੱਗ, ਇੱਧਰ ਦੀ ਇੱਧਰ ਦੀ ਲੱਗ, ਤੂੰ ਮੂਹਰੇ ਨਾਲ ਚੱਲਦੇ, ਉੱਧਰ ਚੱਲਦੇ ਆ। ਓਏ ਉੱਧਰ ਆ, ਹੈਲੋ। ਸੋ ਆ ਦੇਖ ਲਓ, ਕਿਰਤੀ ਕਿਸਾਨ ਯੂਨੀਅਨ ਵੱਲੋਂ ਕਬਜ਼ਾ ਲਿਆ ਜਾ ਰਿਹਾ ਇਹਨਾਂ ਕੁੱਤਿਆਂ ਤੋਂ। ਮੋਟਰ ਬੰਦ ਕਰ ਜਾ ਕੇ ਤੂੰ, ਮੋਟਰ ਬੰਦ ਕਰ।
ਚੱਲ ਕਰ। ਡਾਂਗ ਵਾਲੇ ਆ ਜਾਂਦੇ।
ਸੋ ਆ ਦੇਖ ਸਕਦੇ ਆ ਕਬਜ਼ਾ ਲਿਆ ਆ ਕਿਰਤੀ ਕਿਸਾਨ ਯੂਨੀਅਨ ਵੱਲੋਂ। ਆ ਸਾਲੇ ਚੋਰ, ਓਏ ਫੋਨ ਲਾਈ ਖੜਾ ਚੋਰ ਸਾਲਾ। ਓ ਚੋਰਾ ਇੱਧਰ ਆ ਸਾਲਿਆ ਚੋਰਾ, ਓ ਚੋਰ ਖੜਾ ਸਾਲਾ ਚੋਰ, ਗਰੀਬਾਂ ਦੀਆਂ ਪੈਲੀਆਂ ਨੱਪਣ ਵਾਲਾ। ਇਹ ਸਾਲਾ ਚੋਰ ਗਰੀਬਾਂ ਦੀਆਂ ਪੈਲੀਆਂ ਨੱਪਦਾ। ਆਓ ਮੋਟਰ ਬੰਦ ਕਰਦੇ ਆ, ਆਓ ਆਓ ਮੋਟਰ ਬੰਦ ਕਰਕੇ, ਆਓ ਮੋਟਰ ਬੰਦ ਕਰਕੇ। ਠੋਕ ਠੋਕ ਤੂੰ ਮਾਰ ਮਾਰ। ਆ ਵੇਖੋ ਫੇਰ ਕਰਦੇ, ਆ ਫੇਰ ਕਰਦੇ ਵੇਖੋ। ਆਇਓ ਆਇਓ ਆਇਓ, ਫੇਰ ਠੋਕੋ ਤੁਸੀਂ, ਠੋਕ।
ਮਾਰ ਮਾਰ ਗੋਲੀ ਤੂੰ, ਗੋਲੀ ਮਾਰ ਗੋਲੀ।
ਆ ਵੇਖੋ ਉਹ ਸਾਹਮਣੇ ਅਸਲਾ ਤਾਣਿਆ। ਸੋ ਆ ਵੇਖ ਲਓ ਬਦਮਾਸ਼ੀ ਸਾਲੇ ਚੋਰਾਂ ਦੀ, ਨਜਾਇਜ਼ ਅਸਲਾ।
ਮਾਰ ਮਾਰ ਕਿਹਦਾ ਮਾਰ, ਸਾਡੇ ਕੋਲ ਵੀ ਹੈਗੀਆਂ ਰਫਲਾਂ।
ਅਸੀਂ ਮੋਟਰ ਬੰਦ ਕਰਨੀ ਹੈ, ਮੋਟਰ ਬੰਦ, ਮੋਟਰ ਬੰਦ ਕਰ ਲਓ, ਫਿਰ ਮੋਟਰ ਬੰਦ ਕਰੋ, ਮੋਟਰ ਬੰਦ ਕਰੋ,
ਮੋਟਰ ਬੰਦ ਕਰੋ, ਬੰਦ ਕਰ ਆ ਬੰਦਾ ਬਣ ਕੇ
ਮੋਟਰ ਬੰਦ ਕਰ ਦਿਓ, ਮੋਟਰ ਬੰਦ।
ਘੇਰ ਲੋ ਯਾਰ, ਆ ਜਾਓ।
ਓ ਮੇਰੀ ਗੱਲ ਸੁਣ, ਅਸੀਂ ਕੁਛ ਨਹੀਂ ਆਂਦੇ, ਅਸੀਂ ਮੋਟਰ ਬੰਦ ਕਰਨੀ ਆ, ਮੋਟਰ ਬੰਦ ਕਰਨੀ ਆ, ਮੋਟਰ ਬੰਦ, ਮੋਟਰ ਬੰਦ ਕਰਨੀ ਆ। ਸਾਨੂੰ ਮੋਟਰ ਬੰਦ ਕਰ ਲੈਣ ਦਿਓ। ਕੋਈ ਬਰੇ ਇਹ ਕੀ ਗੱਲ ਐ, ਅਸਲੇ ਕਦੋਂ ਖਾਣੇ ਆ? ਤੇ ਤੁਹਾਨੂੰ ਕਹਿੰਦੇ ਮੋਟਰ ਬੰਦ ਕਰ ਦਿਓ, ਮੋਟਰ ਬੰਦ ਕਰ ਦਿਓ, ਮੋਟਰ ਬੰਦ ਕਰਿਓ, ਮੋਟਰ ਬੰਦ ਕਰ ਦਿਓ, ਮੋਟਰ ਬੰਦ ਕਰ ਦਿਓ, ਮੋਟਰ ਕਰ ਦਿਓ ਬਸ। ਮੋਟਰ ਦੀ ਲੜਾਈ ਆ ਇਹ, ਅਸਲੇ ਨਾਲ ਨਹੀਂ ਡਰਦਾ ਅਸੀਂ। ਕਿੰਨੇ ਕੁ ਨੂੰ ਮਾਰ ਦੇਗਾ, ਕਿੰਨਿਆਂ ਨੂੰ ਮਾਰ ਦੇਗਾ, ਕਿੰਨਿਆਂ ਨੂੰ ਮਾਰ ਦੇਗਾ? ਵਾਰ ਵਾਰ ਖਾ ਕੇ ਆ ਲਈ ਫਿਰਦੇ ਆ।
ਨਹੀਂ ਨਹੀਂ, ਆ ਅਸਲਾ ਵਿਖਾਉਣਾ, ਤੂੰ ਬਦਮਾਸ਼ੀ ਕਰਦਾ, ਗੋਲੀਆਂ ਚਲਾ ਕੇ ਤੂੰ ਮਾਰ ਦੇਗਾ।
ਰਫਲਾ ਸਾਡੇ ਕੋਲੇ ਵੀ ਆਈਆਂ।
ਸਾਡੇ ਕੋਲ ਅਸਲੀ ਨਹੀਂ, ਅਸੀਂ ਅਸਲੀ ਨਹੀਂ ਲਿਆ। ਨਹੀਂ ਤਾਂ ਫਿਰ ਤੁਸੀਂ ਫੇਰ ਚਲਾਉਣੇ ਆ, ਤੁਸੀਂ ਫੇਰ ਚਲਾਉਣੇ ਆ। ਆ ਸਾਹਮਣੇ ਅਸਲੇ ਆ, ਦੇਖੋ, ਆ ਦੇਖੋ ਰਫਲਾਂ, ਉਹ ਵੇਖੋ ਟੱਪਦੇ ਆ ਧੁੰਦਾ ਵੱਡਾ ਬਦਮਾਸ਼।
ਕਿੰਨੇ ਕਰਨੀ ਬਾਹਰ।